ਸ਼ਰਾਬ ਕਾਰੋਬਾਰੀ ਪਰਮਜੋਤ ਸਿੰਘ ਵਾਲੀਆ ਤੇ ਰਮਨ ਕੁਮਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਹਿਲਾ ਕਾਂਗਰਸੀ ਕੌਂਸਲਰ ਦੇ ਪਤੀ ਚਰਨਜੀਤ ਹੰਸ ਨੇ ਸਾਡੇ ਕਾਰੋਬਾਰ ਨੂੰ ਵਿਗਾੜ ਕੇ ਰੱਖ ਦਿੱਤਾ ਹੈ, ਕਿਉਂਕਿ ਇਹ ਵਿਅਕਤੀ ਚਰਨਜੀਤ ਹੰਸ, ਜੋ ਕਿ ਆਪਣੇ ਆਪ ਨੂੰ ਕਾਂਗਰਸੀ ਆਗੂ ਅਖਵਾਉਂਦਾ ਹੈ, ਹਰ ਸਮਾਜ ਵਿਰੋਧੀ ਮੁੱਦੇ ਨੂੰ ਲੈ ਕੇ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਨਿੱਤਰ ਆਉਂਦਾ ਹੈ, ਜੋ ਕਿ ਗਲਤ ਹੈ। ਇਸ ਕਾਰਨ ਇਹਨਾਂ ਦਾ ਕਾਰੋਬਾਰ ਵਿਗੜ ਰਿਹਾ ਹੈ। ਕਪੂਰਥਲਾ ਪੁਲਿਸ ਨੂੰ ਪ੍ਰਸ਼ਾਸਨਿਕ ਤੰਤਰ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ, ਪਰ ਇਹਨਾਂ ਲੀਡਰਾਂ ਨੇ ਸ਼ਰਾਬ ਦੇ ਕਾਰੋਬਾਰ ਨੂੰ ਨੁਕਸਾਨ ਪਹੁੰਚਾਇਆ। ਸੋ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਸਵਾਲ ਉੱਠੇ ਨੇ। ਸੋ ਉਹਨਾਂ ਦੇ ਇਸ ਮੌਕੇ ਹੋਰ ਕੀ ਕੁਝ ਕਿਹਾ, ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਰਮਨ ਜੀ, ਜਿਹੜੇ ਕਿ ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕਾਰਨ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਕੋਈ ਗੱਲ ਨਹੀਂ ਜੀ, ਬਸ ਸਰਕਾਰ ਦਾ ਜੋ ਰੈਵਨਿਊ ਲੋਸ ਹੋ ਰਿਹਾ ਵਾ, ਜੋ ਸਾਨੂੰ ਨੁਕਸਾਨ ਹੋ ਰਿਹਾ ਵਾ, ਔਰ ਜੋ ਇੱਕ ਬੰਦਾ ਸ਼ਹਿਰੀਆਂ ਮੁਹੱਲੇ ਦਾ, ਜਿਸ ਦੀ ਵਾਈਫ ਕੌਂਸਲਰ ਆ ਮੌਜੂਦਾ, ਔਰ ਉਸੇ ਹੀ ਕੌਂਸਲਰ ਹੋਣ ਦਾ ਜਿਹੜਾ ਨਜਾਇਜ਼ ਫਾਇਦਾ ਚੁੱਕ ਕੇ ਸਾਰੀਆਂ ਪਾਵਰਾਂ ਆਪ ਲੈ ਕੇ ਚਰਨਜੀਤ ਹੰਸ ਝੋਨਾ ਹਰ ਬਲੈਕੇ ਪਿੱਛੇ, ਹਰ ਗਲਤ ਬੰਦੇ ਪਿੱਛੇ, ਕੋਈ ਗੈਂਗਸਟਰ ਆ, ਕੋਈ ਚਿੱਟੇ ਵੇਚਣ ਵਾਲਾ ਵਾ, ਸ਼ਰਾਬ ਵੇਚਣ ਵਾਲਾ ਵਾ, ਠੀਕ ਹੈ, ਹਰ ਬੰਦੇ ਪਿੱਛੇ ਇਹਦੀ ਹੀ ਇੰਟਰਫੇਰੈਂਸ ਹੈ। ਥਾਣਿਆਂ ਨੂੰ ਇਹਨੇ ਘਰ ਸਮਝਿਆ ਹੋਇਆ ਵਾ, ਇਹਨੇ ਤੇ ਕੋਈ ਰੋਕ ਟੋਕ ਨਹੀਂ, ਜਿਵੇਂ ਮਰਜ਼ੀ ਜਾਂ ਗੁੰਡਾਗਰਦੀ ਕਰਦਾ ਹੈ, ਜਾ ਕੇ ਅਫਸਰਾਂ ਦਾ ਦਬਾਅ ਬਣਾਉਂਦਾ ਹੈ, ਉਹਨਾਂ ਨੂੰ ਧਮਕੀਆਂ ਦਿੰਦਾ ਹੈ ਹਾਈ ਕੋਰਟ ਦੀਆਂ, ਕਦੀ ਕੁਛ। ਔਰ ਹੁਣ ਤਾਂ ਉਹ ਇੱਥੋਂ ਤੱਕ ਆ ਗਿਆ ਕਿ ਮੌਜੂਦਾ ਥਾਣੇ ਦੇ ਵਿੱਚ ਮੇਰੇ ਬੰਦੇ ਦਰਖਾਸਤ ਲਿਖਾਉਣ ਗਏ, ਮੇਰਾ ਪਾਰਟਨਰ ਔਰ ਦੂਸਰਾ ਮੇਰਾ ਵਰਕਰ ਜਿਹਨੂੰ ਇਸ ਟਾਈਮ ਜਿਹਦੇ ਨਜਾਇਜ਼ ਪਰਚਾ ਪਾ ਕੇ ਅੰਦਰ ਕੀਤਾ ਗਿਆ, ਉਹ ਵੀ ਇਹਨਾਂ ਦਬਾਅ ਬਣਾਉਣ 'ਤੇ ਰਾਤ ਨੂੰ ਗਿਆ 11:30 ਟਾਈਮ। ਉਸ ਟਾਈਮ ਤੋਂ ਮੈਂ ਕਿਹੜੇ ਅਫਸਰ ਤੋਂ ਥ੍ਰੈਟ ਕਰਦਾ? ਮੈਂ ਆਪ ਠੀਕ ਨਹੀਂ ਸੀ, ਮੈਂ ਤਾਂ ਆਪ ਗੱਡੀ ਵਿੱਚ ਸੀ।
ਸਰ, ਜੇ ਆਪਾਂ ਗੱਲ ਕਰੀਏ ਕਿ ਤੁਸੀਂ ਸਰਕਾਰ ਦੇ ਕਹਿ ਲਓ ਕਿ ਕਮਾਊ ਪੁੱਤ ਵਾ, ਤਾਂ ਇਹਦੇ ਵਿੱਚ ਤੁਹਾਨੂੰ ਮਤਲਬ ਕਿ ਪੁਲਿਸ ਪ੍ਰਸ਼ਾਸਨ ਤਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਿੱਦਾਂ ਮਿਲਦਾ, ਜਿੱਦਾਂ ਇੱਧਰ ਜੋ ਤੱਤ ਤੁਹਾਡੇ ਸਾਹਮਣੇ ਕਹਿ ਲਓ ਕਿ ਮੁਸ਼ਕਲਾਂ ਕ੍ਰੀਏਟ ਕਰਦੇ ਆ?
ਦੇਖੋ ਜੀ, ਮੈਨੂੰ ਪ੍ਰਸ਼ਾਸਨ ਵੱਲੋਂ ਕੋਈ ਸ਼ਿਕਾਇਤ ਨਹੀਂ ਹੈਗੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਜਦੋਂ ਦੇ ਆਏ ਨੇ, ਠੀਕ ਹੈ, ਉਹਨਾਂ ਨੇ ਆ ਕੇ ਨਸ਼ੇ ਤੇ, ਸਨੈਚਿੰਗ ਤੇ, ਹਰ ਗੁੰਡਾਗਰਦੀ ਤੇ ਪੂਰੀ ਰੋਕ ਲਾਈ ਹੈ ਔਰ ਉਹ ਪੂਰੀ ਆਪਣੀ ਡਿਊਟੀ ਜਿਹੜੀ ਹੈ ਪੂਰੀ ਇਮਾਨਦਾਰੀ ਨਾਲ ਔਰ ਬਾਖੂਬੀ ਐਕਟਿਵ ਹੋ ਕੇ ਨਿਭਾਉਂਦੇ ਨੇ। ਬਟ ਮੈਨੂੰ ਨਾ ਕੋਈ ਫਗਵਾੜੇ ਪ੍ਰੋਬਲਮ ਆ ਰਹੀ ਹੈ, ਨਾ ਸੁਲਤਾਨਪੁਰ, ਨਾ ਕਪੂਰਥਲੇ ਕਿਸੇ ਆਸੇ ਪਾਸੇ ਪਿੰਡਾਂ ਵਿੱਚ। ਸਿਰਫ ਮੈਨੂੰ ਦੋ ਮੁਹੱਲੇ ਆ, ਤਿੰਨ ਮੁਹੱਲੇ, ਜਿਹੜਾ ਸ਼ਹਿਰੀਆਂ ਮੁਹੱਲਾ, ਮਹਿਤਾਬਗੜ੍ਹ ਮੁਹੱਲਾ ਔਰ ਕਿਲ੍ਹਾ ਮੁਹੱਲਾ, ਇੱਥੇ ਹੀ ਥਾਣਾ ਸਿਟੀ ਦੀ ਪੁਲਿਸ ਕੋਲੋਂ ਇੱਕ ਚਰਨਜੀਤ ਹੰਸ ਝੋਨਾ ਹੀ ਨਹੀਂ ਸੰਭਾਲ ਹੁੰਦਾ ਪਿਆ।
ਜੇ ਗੱਲ ਕਰੀਏ, ਇਹ ਕਹਿ ਲਓ ਕਿ ਜਿਹੜੇ ਸਲਮ ਏਰੀਏ ਦੀ ਤੁਸੀਂ ਗੱਲ ਕਰਦੇ ਆ, ਤੇ ਇਸ ਸਲਮ ਏਰੀਏ ਦੇ ਵਿੱਚ ਹੋਰ ਵੀ ਕੋਈ ਕਹਿ ਲਓ ਕਿ ਪੋਲੀਟੀਕਲ ਲੀਡਰ ਵਾ ਕਿ ਜਿਹੜਾ ਕਿ ਕਹਿ ਲਓ ਕਿ ਦੋ ਨੰਬਰ ਦੇ ਵਪਾਰੀਆਂ ਦੇ ਮਗਰ ਆਉਂਦਾ ਵਾ?
ਮਤਲਬ ਹੀ ਨਹੀਂ ਜੀ। ਤੁਸੀਂ ਦੱਸੋ, ਮੈਂ ਅੱਜ ਤੱਕ ਚਾਰ ਜਾਂ ਪੰਜ ਜਾਂ 10 ਪ੍ਰੈਸ ਕਾਨਫਰੰਸ ਕਰ ਚੁੱਕਾ ਵਾਂ, ਜਾਂ ਮੈਂ ਪੁਲਿਸ ਕੋਲ ਜਾ ਕੇ ਹਮੇਸ਼ਾ ਸਿਰਫ ਇਸੇ ਬੰਦੇ ਦਾ ਹੀ ਰੌਲਾ ਰੋਇਆ ਵਾ। ਕੋਈ ਹੋਰ ਬੰਦਾ, ਇੰਨੇ ਲੀਡਰ ਹੈ, ਇੰਨੇ ਕੌਂਸਲਰ ਆ, ਹਾਰੇ ਹੋਏ ਵੀ ਹੈ, ਜਿੱਤੇ ਹੋਏ ਵੀ ਹੈ, ਮੌਜੂਦਾ ਪਾਰਟੀ ਵੀ ਹੈ, ਆਪੋਜੀਸ਼ਨ ਪਾਰਟੀ ਵੀ ਹੈ, ਕਿਸੇ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ, ਨਾ ਕੋਈ ਮੇਰੇ ਤੋਂ ਦੁਖੀ, ਨਾ ਮੈਂ ਕਿਸੇ ਤੋਂ ਦੁਖੀ ਹਾਂ। ਮੈਂ ਸਵੇਰੇ ਆਪਣਾ 10, 10:30, 11 ਆਫਿਸ ਆਉਂਦਾ, 4-5 ਵਜੇ ਘਰ ਚਲਾ ਜਾਂਦਾ, ਉੱਧਰੋਂ ਮੈਂ ਘਰ ਬੈਠਣਾ ਕਿਤੇ ਨਿਕਲਦਾ ਨਹੀਂ, ਠੀਕ ਹੈ। ਇਹ ਬੰਦਾ ਹੀ ਇੱਕ ਜਿੱਦਾਂ ਸਾਨ ਬਣ ਕੇ ਤੁਰੇ ਫਿਰਦੇ ਵਾਲਾ ਉਹ ਆ, ਇਹਦਾ ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਰਾਤ ਨੂੰ 1 ਵਜੇ ਕਰ ਲਓ, ਘਰੋਂ 2 ਵਜੇ ਕਰ ਲਓ, ਜਿਸ ਟਾਈਮ ਮਰਜ਼ੀ ਕਰ ਲਓ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕੋਈ ਰਾਜਨੀਤਿਕ ਕਾਰਨ ਵੀ ਹੋਊਗਾ ਕਿ ਜਿਹੜਾ ਕਿ ਤੁਹਾਨੂੰ ਮੈਂਟਲੀ ਅਪਸੈਟ ਕਰਨਾ?
ਨਾ ਜੀ ਨਾ, ਕੋਈ ਰਾਜਨੀਤੀ ਕਰਨੀ ਗਾ, ਨਾ ਕੋਈ ਕੁਛ ਹੈਗਾ ਵਾ, ਠੀਕ ਹੈ। ਸਿਰਫ ਇਸ ਬੰਦੇ ਦੀ ਰੋਟੀ ਤੋਂ ਚੱਲਦੀ ਆ, ਇਹ ਤਾਂ ਆਉਂਦਾ ਆ, ਠੀਕ ਹੈ। ਇਹ ਇਹੀ ਬੰਦੇ ਨੇ ਜਿਹੜੇ ਨੇ 10-15 ਬੰਦੇ ਫੜੇ ਨੇ ਇਹਨੇ, ਉਹਨਾਂ ਨਾਲ ਮਹੀਨੇ ਬੰਦੇ ਹੋਏ ਨੇ ਇਹਦੀ ਰੋਟੀ। ਤੁਸੀਂ ਦੱਸੋ, ਤੁਸੀਂ ਦੱਸੋ, ਇੰਨੇ ਬੰਦੇ ਹੋ ਤੁਸੀਂ, ਇਸ ਬੰਦੇ ਦੇ ਨਹੀਂ ਸ਼ਾਇਦ। ਮੈਨੂੰ ਦੱਸੋ ਇਸ ਬੰਦੇ ਦਾ ਕਾਰੋਬਾਰ ਕੀ ਹੈ, ਇਹਦੀ ਕਮਾਈ ਕੀ ਹੈ, ਵਾਈਫ ਇਹਦੀ ਕੌਂਸਲਰ ਹੈ, ਇਹ ਕੀ ਹੈ, ਇਹਦੀ ਪਹਿਚਾਣ ਕੀ ਹੈ? ਕੋਈ ਦੁਕਾਨ ਤੇ ਕਰਦਾ, ਕੋਈ ਫੈਕਟਰੀ ਇਹਦੀ, ਕੋਈ ਸਰਕਾਰੀ ਜੋਬ ਲੱਗਾ ਹੈ, ਪ੍ਰਾਈਵੇਟ ਜੋਬ ਲੱਗਾ ਹੈ? ਸਾਰਾ ਦਿਨ ਵਿਹਲਾ, ਕੱਪੜੇ ਪਾ ਲੈਂਦਾ, ਬਲੇਜ਼ਰ ਪਾ ਲੈਂਦਾ, ਕੁੜਤਾ ਪਾ ਲੈਂਦਾ, ਤੁਰਿਆ ਫਿਰਦਾ ਕਦੀ ਸਕੂਟਰੀ ਤੇ, ਕਦੀ ਗੱਡੀ ਤੇ। ਦੱਸੋ ਇਹ ਕੀ ਕੰਮ ਕਰਦਾ, ਕਿੱਥੋਂ ਕਮਾਈ ਜਾਂਦੀ ਪਈ? ਇੱਥੋਂ ਕਮਾਈ ਜਾਂਦੀ ਪਈ ਹੈ। ਉਹ ਕਮਾਈ ਨਹੀਂ ਬੰਦ ਹੁੰਦੀ ਹੈ। ਅਸੀਂ ਸਖਤੀ ਕਰਦੇ ਹਾਂ, ਨਾਕੇ ਲਾਉਂਦੇ ਹਾਂ, ਪ੍ਰਸ਼ਾਸਨ ਕਰਦਾ ਵਾ, ਇਹ ਉੱਥੇ ਜਾ ਕੇ ਉਹਨਾਂ ਧਮਕੀਆਂ ਦਿੰਦਾ।
ਕੀ ਕਾਰਵਾਈ ਹੋਣੀ ਚਾਹੀਦੀ ਜੋ ਇੱਦਾਂ ਦੇ?
ਫਿਰ ਧਰਨੇ ਲਾਉਂਦਾ ਵਾ, ਜਾ ਕੇ ਬੰਦੇ ਲੈ ਲੈਂਦਾ, ਧਰਨੇ ਲਾਉਂਦਾ, ਪ੍ਰਸ਼ਾਸਨ ਨੂੰ ਹੋਰ ਪਰੇਸ਼ਾਨ ਕਰਦਾ ਹੈ। ਕਾਰਵਾਈ ਇਹੀ ਹੋਣੀ ਚਾਹੀਦੀ ਹੈ ਜੀ ਕਿ ਮੈਨੂੰ ਕਿਸੇ ਬੰਦੇ ਤੋਂ ਕੋਈ ਸ਼ਿਕਾਇਤ ਨਹੀਂ ਗੀ, ਕਿਸੇ ਤੋਂ ਕੋਈ ਸ਼ਿਕਾਇਤ ਨਹੀਂ, ਮੈਨੂੰ ਸਿਰਫ ਇਸ ਬੰਦੇ ਤੋਂ ਆ, ਇਸ ਬੰਦੇ ਦੀ। ਇਹ ਬੰਦਾ ਕਿਸੇ ਚੰਗੇ ਕੰਮ ਚ ਆਵੇ, ਮੈਨੂੰ ਕੋਈ ਦਿੱਕਤ ਨਹੀਂ। ਥਾਣੇ ਬਣੇ ਨੇ, ਲੋਕਾਂ ਦੀਆਂ ਗੱਲਾਂ ਸੁਣਨ ਵਾਸਤੇ ਬਣੇ ਨੇ, ਦੁੱਖ ਸੁੱਖ ਸੁਣਨ ਬਣੇ ਨੇ। ਇਹ ਜਾਵੇ ਕਿਸੇ ਚੰਗੇ ਪਾਸੇ ਜਾਵੇ, ਇਹ ਹਰ ਟਾਈਮ ਮਾੜੇ ਬੰਦੇ ਦੇ ਪਿੱਛੇ ਆਉਂਦਾ। ਇਸ ਬੰਦੇ ਤੇ ਥਾਣੇ ਦੇ ਵਿੱਚ ਆਉਣਾ, ਇਹਦੀ ਰੋਕ ਲਾਈ ਜਾਵੇ, ਕਿਉਂਕਿ ਇਹ ਤਾਂ ਹੁਣ ਥਾਣੇ ਦੇ ਵਿੱਚ ਵੀ ਗੁੰਡਾਗਰਦੀ ਕਰਦਾ ਪਿਆ ਵਾ। ਔਰ ਜਿੰਨੇ ਵੀ ਥਾਣੇ ਵਿੱਚ ਉਸ ਵੀਡੀਓ ਦੇ ਵਿੱਚ ਨੇ, ਜਿਹੜੇ ਮੇਰੇ ਬੰਦਿਆਂ ਦੇ, ਮੇਰੇ ਮੁੰਡਿਆਂ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਆ, ਇਹਦੇ ਨਾਲ ਦਿਖਾਓ ਕੋਈ ਵੀ ਮੋਤਬਰ ਬੰਦਾ, ਕੋਈ ਚੰਗਾ ਬੰਦਾ ਕੋਈ ਨਾਲ ਹੈਗਾ ਸੀ। ਸਾਰੇ ਬਲੈਕੀ ਦੇ ਨਾਲ ਸੀ, ਜਿਨ੍ਹਾਂ ਨੂੰ ਇਹ ਸ਼ਹਿਰ ਦੇ ਕੇ ਲੈ ਕੇ ਧਰਨੇ ਲਾਉਂਦਾ ਔਰ ਮੇਰੇ ਮੁੰਡਿਆਂ ਨਾਲ ਗੱਲ ਪਿਆ, ਮੇਰੇ ਬੰਦੇ ਪਾਰਟਨਰ ਦਾ ਇਹਨੇ ਗੁੱਟ ਫੜ ਕੇ ਉਹਨੂੰ ਧਮਕੀਆਂ ਵੀ ਦਿੱਤੀਆਂ, ਠੀਕ ਹੈ। ਔਰ ਹੋਰ ਇਹ ਉਥੋਂ ਮੇਰਾ ਬੰਦਾ ਨਾ ਨਿਕਲਦਾ, ਜਿੱਦਾਂ ਆਵਾਜ਼ ਬੰਦੇ ਹੋਰ ਬੁਲਾ ਰਿਹਾ ਸੀ, ਤੇ ਇਹ ਸ਼ਾਇਦ ਮੇਰੇ ਬੰਦੇ ਦਾ ਉੱਥੇ ਹੋਰ ਮਾਰ ਕਰਦਾ। ਜੇ ਕੋਈ ਦਿੱਕਤ ਸੀ, ਇਹ ਮੌਜੂਦਾ ਐਸਐਚਓ ਸਾਹਿਬ ਥਾਣੇ 'ਚ ਬੈਠੇ ਸੀ, ਇਹ ਉਹਨਾਂ ਨੂੰ ਕਹਿੰਦਾ, ਐਸਐਚਓ ਸਾਹਿਬ ਕਾਰਵਾਈ ਕਰਦੇ ਮੇਰੇ ਬੰਦਿਆਂ ਦੇ। ਇਹ ਕੌਣ ਹੈ? ਇਹਨੂੰ ਕੀ ਹੱਕ ਕੀ ਆ? ਇਹ ਮੇਰੇ ਬੰਦਿਆਂ ਦੀ ਕਾਰਵਾਈ ਕਰਦਾ ਪਿਆ ਵਾ, ਇਹ ਕੀ ਚੀਜ਼ ਹੈ?
ਤੁਹਾਡੇ ਵੱਲੋਂ ਇੱਕ ਗੱਲ ਕੀਤੀ ਗਈ ਹੈ ਕਿ ਤੁਹਾਨੂੰ ਥ੍ਰੈਟ ਵੀ ਕੀਤਾ ਗਿਆ, ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਕਿਤੇ?
ਮੈਨੂੰ ਥ੍ਰੈਟ ਕੀਤਾ ਗਿਆ ਜੀ। ਮੈਨੂੰ ਜਿਹੜੇ ਬੰਦੇ ਕੋਲ ਆਈ, ਮੈਨੂੰ ਲੱਗਦਾ ਮੈਨੂੰ ਉਸ ਬੰਦੇ ਕੋਲ ਆਈ ਹੈ। ਮੈਨੂੰ ਤੇ ਇਹ ਲੱਗਦਾ ਕਿ ਇਸ ਬੰਦੇ ਕੋਲ ਮੈਨੂੰ ਆਈ ਹੈ। ਇਹਨੂੰ ਇਹ ਹੋਏਗਾ ਕਿ ਇਹਨੇ ਮੁੰਡੇ ਨੂੰ ਕੋਲ ਲਵਾਉਂਦਾ, ਇਹ ਡਰ ਕੇ ਅੰਦਰ ਬਹਿ ਜਾਏਗਾ ਤੇ ਸ਼ਰਾਬ ਦੀ ਤਰ੍ਹਾਂ ਤਰ੍ਹਾਂ ਵਿਕੇਗੀ।
ਹਾਂਜੀ ਸਰ, ਕੀ ਕਾਰਨ ਹੈ ਕਿ ਜਿਹੜੀ ਕਿ ਤੁਹਾਡੇ ਵੱਲੋਂ ਜਿਹੜੀ ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਮੇਰਾ ਨਾਮ ਪਰਮਜੋਤ ਸਿੰਘ ਹੈ ਜੀ। ਮੈਂ ਪ੍ਰਥਮ ਲੀਕਰ ਗਰੁੱਪ ਸ਼ਰਾਬ ਠੇਕੇਦਾਰ ਰਮਨ ਕੁਮਾਰ ਜੀ ਦਾ ਪਾਰਟਨਰ ਹਾਂ ਤੇ ਇਸ ਪ੍ਰੈਸ ਕਾਨਫਰੰਸ ਦਾ ਮੇਨ ਮੋਟਿਵ ਜਿਹੜਾ ਹੈਗਾ ਜੀ, ਪਿਛਲੇ ਬੀਤੀ ਦਿਨੀ ਜਿਹੜੇ ਚਰਨਜੀਤ ਹੰਸ ਨੇ ਪ੍ਰੈਸ ਕਾਨਫਰੰਸ ਕਰਕੇ ਸਾਡੇ ਤੇ ਇਲਜ਼ਾਮ ਲਾਏ ਸੀਗੇ, ਉਹਦੇ ਵਿੱਚ ਇਹਨਾਂ ਨੇ ਸਾਫ਼-ਸਾਫ਼ ਕਿਹਾ ਹੋਇਆ ਵੀ ਰਮਨ ਕੁਮਾਰ ਜੀ ਨੂੰ ਇਹ ਕਾਰੋਬਾਰ ਨਾ ਦਿੱਤਾ ਜਾਵੇ ਸ਼ਰਾਬ ਦਾ। ਤੇ ਅਸੀਂ ਵੀ ਇਸ ਗੱਲ ਨਾਲ ਇਹਨਾਂ ਨਾਲ ਹਾਮੀ ਭਰਦੇ ਹਾਂ। ਜੇ ਇਹ ਕਾਰੋਬਾਰ ਲੈਂਦਾ ਹੈ, ਜੋ 35 40 ਕਰੋੜ, 45 ਕਰੋੜ ਦੀ ਜੋ ਇਨਵੈਸਟਮੈਂਟ ਹੈਗੀ ਹੈ, ਇਹ ਬੰਦਾ ਆਪਣੇ ਘਰੋਂ ਲਿਆ ਕੇ ਇਨਵੈਸਟਮੈਂਟ ਕਰਦੇ, ਅਸੀਂ ਪਿੱਛੇ ਹੋ ਜਾਵਾਂਗੇ। ਇਹ ਸਾਡੇ ਨਾਲ ਲਿਖਤੀ ਦੇ ਵਿੱਚ ਐਗਰੀਮੈਂਟ ਕਰ ਲਵੇ ਕਿ ਇਹ ਠੇਕੇ ਲਊਗਾ, ਅਸੀਂ ਠੇਕੇ ਨਹੀਂ ਲਾਂਗੇ, ਅਸੀਂ ਬੋਲੀ ਤੱਕ ਨਹੀਂ ਦੇਣ ਜਾਵਾਂਗੇ, ਅਸੀਂ ਟੈਂਡਰ ਤੱਕ ਨਹੀਂ ਦੇਵਾਂਗੇ।
ਕੀ ਕਾਰਨ ਕੀ ਹੈ ਕਿ ਜਿਹੜੇ ਕਿ ਠੇਕਿਆਂ ਨੂੰ ਲੈ ਕੇ ਰੰਜਿਸ਼ਬਾਜੀ ਹੈ ਕਿ ਇੱਕ ਹੋਰ ਕਾਰਨਾਂ ਨੂੰ ਲੈ ਕੇ ਰੰਜਿਸ਼?
ਉਹ ਇਹੀ ਬਲੈਕੀ ਪਾਣੀ ਦਾ
ਰਣਜੀਤ ਭਾਜੀ, ਇਦਾਂ ਹੈ ਜੀ, ਪਿਛਲੇ ਬੀਤੇ ਦਿਨੀ ਇਹਨੇ ਥਾਣੇ ਸਿਟੀ ਦੇ ਵਿੱਚ ਇਹਦੇ ਨਾਲ ਜਿਹੜੇ ਬੰਦੇ ਸੀਗੇ, ਵੀਡੀਓ ਇੱਕ ਬੜੀ ਵਾਇਰਲ ਚਾ ਹੁੰਦੀ ਪਈ ਹੈ, ਉਹਦੇ ਵਿੱਚ ਜਿੰਨੇ ਬੰਦੇ ਇਹਦੇ ਨਾਲ ਹੈ, ਸਾਰੇ ਸ਼ਹਿਰ ਦੇ ਬਲੈਕੀਏ ਹੈ, 2 ਨੰਬਰ ਦੀ ਨਜਾਇਜ਼ ਸ਼ਰਾਬ ਵੇਚਣ ਵਾਲੇ ਆ ਸਾਰੇ।
ਇਹੀ ਬਲੈਕੀ ਆਉਂਦਾ ਜੀ,
ਉੱਥੇ ਵੀਡੀਓ ਦੇ ਵਿੱਚ ਹਰ ਕੋਈ ਦੇਖ ਸਕਦਾ। ਜਿਸ ਬੰਦੇ ਨੇ ਮੇਰਾ ਗੁੱਟ ਨੂੰ ਹੱਥ ਲਾਇਆ ਸੀਗਾ, ਉੱਤੇ ਆਪ ਤੇ ਸ਼ਰਾਬ ਦੇ ਕਈ ਮੁਕੱਦਮੇ ਹੈ, ਰਕੇਸ਼ ਕੁਮਾਰ ਉਰਫ ਰਿੰਕੂ, ਠੀਕ ਹੈ ਜੀ। ਇਹ ਜੇ ਤੇ ਕਹਿੰਦਾ ਵੀ ਸਾਨੂੰ ਕਾਰੋਬਾਰ ਨਾ ਦਿੱਤਾ ਜਾਵੇ, ਜਿਹੜੇ ਬੰਦੇ ਇਹਦੇ ਨਾਲ ਹੈ, ਇਹ ਕਾਰੋਬਾਰ ਲੈ ਲਵੇ ਤੇ ਫਿਰ ਅਸੀਂ ਦੇਖਾਂਗੇ ਵੀ ਇਹਦੇ ਨਾਲ ਉਹ ਬੰਦੇ ਤੁਰਦੇ ਆ ਕਿ ਉਹ ਬੰਦੇ ਦੇ ਖਿਲਾਫ ਇਹ ਤੁਰਦਾ ਤੇ ਉਹਨਾਂ ਨੂੰ ਫੜਦਾ।
ਪਰ ਤੁਸੀਂ ਥਾਣੇ ਕਰਨ ਕੀ ਗਏ ਸੀਗੇ?
ਸਾਡੀ ਗੱਡੀ ਤੇ ਹਮਲਾ ਹੋਇਆ ਸੀਗਾ ਜੀ, ਜਿਸ ਹਮਲੇ ਦੇ ਦੌਰਾਨ ਗੁਰਦਿੱਤਾ ਸੁੰਦਰ ਨਗਰ ਤੋਂ, ਉਹਨੇ ਗੱਡੀ ਤੇ ਹਮਲਾ ਕੀਤਾ ਸੀ, ਗੱਡੀ ਦਾ ਸ਼ੀਸ਼ਾ ਵੀ ਤੋੜਿਆ, ਵੀਡੀਓ ਵੀ ਹੋਏਗੀ ਸਾਰਿਆਂ ਕੋਲ, ਕਾਫੀ ਵਾਇਰਲ ਹੋਈ ਸੀ ਉਹ।
ਜੀ ਜੀ।
ਤੇ ਹੱਥ ਪਾਈ ਦੇ ਵਿੱਚ ਸਾਡਾ ਹੱਥ ਬੈਗ ਗਿਰ ਗਿਆ ਸੀ 9,40,000 ਰੁਪਏ ਦਾ, ਜਿਸ ਦੀ ਆਹ ਵੀਡੀਓ ਆ।
ਜਿਸ ਦੀ ਆ ਵੀਡੀਓ ਜੋ ਹਮਲਾ ਕੀਤਾ, ਉਸ ਟਾਈਮ ਤੇ ਦਾਖਲ ਹੋਇਆ।
ਜੀ ਜੀ। ਤੁਹਾਡੇ ਤੇ ਕੋਈ ਪਰਚਾ ਹੈ?
ਔਰ ਇਹੀ ਬੰਦਾ ਸਟਾਮਾ ਕੇ ਦਾਖਲ ਹੋਇਆ।
ਇਹਦੇ ਵਿੱਚ ਸਾਫ਼ ਦਿਖਦਾ ਆ ਵੀ ਇਹ ਬੰਦਾ ਭੱਜ ਕੇ ਇਹਨੇ ਗੱਡੀ ਤੇ ਅਟੈਕ ਕੀਤਾ, ਜਦ ਕਿ ਬਾਅਦ ਚ ਇਹਨਾਂ ਨੇ ਗੱਲ ਬਣਾ ਲਈ ਵੀ ਐਮਐਲਆਰ ਕਟਾਣੇ ਪਏ ਆ। ਕਾਫੀ ਸੱਟਾਂ ਇਹਨਾਂ ਨੇ ਹਮਸਲਾ ਹੋ ਕੇ ਆਪਣੇ ਸੱਟਾਂ ਮਾਰ ਕੇ ਤੇ ਸਿਵਲ ਹਸਪੀਟਲ 'ਚ ਐਡਮਿਟ ਹੋ ਕੇ ਇਹਨਾਂ ਨੇ ਐਮਐਲਆਰ ਕਟਾਈ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੀ ਕਿ ਉਸ ਟਾਈਮ ਤੇ ਜਿਹੜੇ ਕਿ ਮੌਕੇ ਤੇ ਬੰਦਾ ਬਿਲਕੁਲ ਠੀਕ ਸੀ ਤਾਂ ਉਸ ਤੋਂ ਬਾਅਦ ਜਿਹੜੀ ਝੂਠੀ ਐਮਐਲਆਰ ਕਟਾਈ ਗਈ ਹੈ।
ਬਿਲਕੁਲ ਜੀ, ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਆ ਬੰਦਾ ਕਿੱਦਾਂ ਤਰੀਕੇ ਦੇ ਨਾਲ ਪੂਰੀ ਸਪੀਡ ਦੇ ਨਾਲ ਭੱਜ ਕੇ ਗੱਡੀ ਦੇ ਮਗਰ ਭੱਜ ਹੁੰਦਾ ਪਿਆ, ਫਿਰ ਗੱਡੀ ਤੇ ਹਮਲਾ ਵੀ ਕਰਦਾ। ਜਿਹੜੇ ਬੰਦੇ ਤੇ ਸੱਟ ਲੱਗੀ ਹੋਵੇ, ਉਹ ਬੰਦਾ ਇੰਨੀ ਸਪੀਡ ਦੇ ਉੱਤੇ ਤੇ ਗੱਡੀ ਦੇ ਉੱਤੇ ਹਮਲਾ ਨਹੀਂ ਕਰਨ ਜੋਗਾ ਹੁੰਦਾ।
ਪਤਾ ਨਹੀਂ ਕਿਆ ਸ਼ੁਰੂ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਰਾਜਨੀਤਿਕ ਕਾਰਨ ਵੀ ਹੈਗੇ ਕਿ ਜਿਹੜਾ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ।
ਹੋਣਗੇ ਜੀ, ਰਾਜਨੀਤਿਕ ਕਾਰਨ ਵੀ ਹੋਣਗੇ ਵੀ ਜਿਹੜਾ ਇਸ ਬੰਦੇ ਨੇ ਹੁਣ ਅਟੈਕ ਕੀਤਾ ਗੱਡੀ ਦੇ ਉੱਤੇ, ਸਾਡਾ ਤੇ ਉੱਥੇ ਕੈਸ਼ ਹੱਥੋਂ ਪਾਈ ਦੇ ਵਿੱਚ ਕੈਸ਼ ਇਹਨਾਂ ਨੇ ਖੋਹ ਲਿਆ ਉੱਥੋਂ ਜਾਂ ਗਿਰ ਗਿਆ। ਹੁਣ ਤੇ ਇਹ ਸਾਨੂੰ ਗੱਲ ਕਲੀਅਰ ਪੁਲਿਸ ਇਨਵੈਸਟੀਗੇਸ਼ਨ 'ਚ ਪਤਾ ਲੱਗੇਗੀ ਵੀ ਇਹ ਬੰਦੇ ਨੇ ਗੱਡੀ ਤੇ ਅਟੈਕ ਕੀਤਾ ਸੀ ਜਾਂ ਗੱਡੀ ਦੇ ਵਿੱਚ ਬੰਦੇ ਬੈਠੇ ਤੇ ਕਿਸੇ ਤੇ ਕੀਤਾ ਸੀ ਜਾਂ ਇਹਨੇ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਹੀ ਅਟੈਕ ਕੀਤਾ ਹੈ।
ਵਾਲੀ ਜੀ, ਇੱਕ ਗੱਲ ਹੋਰ ਆਈ ਸਾਹਮਣੇ ਕਿ ਉਹ ਕਹਿੰਦੇ ਤੁਹਾਡੇ ਤੇ ਇੱਕ ਪਰਚਾ ਦਰਜ ਆ, ਤੁਸੀਂ ਥਾਣੇ 'ਚ ਵੈਸੇ ਹੀ ਬਾਹਰ ਚਲੇ ਗਏ।
ਤੇ ਯਾਨੀ ਕਿ ਜਾ ਨਹੀਂ ਸਕਦੇ ਸੀ, ਪੁਲਿਸ ਨੇ ਤੁਹਾਨੂੰ ਅਰੈਸਟ ਨਹੀਂ ਕੀਤਾ, ਇਹ 'ਚ ਕਿੰਨੀ ਸੱਚਾਈ ਹੈ?
ਜੇ ਮੇਰੇ ਤੇ ਮੁਕੱਦਮਾ ਹੈਗਾ ਜੀ, ਉਹ ਸਰਾਸਰ ਝੂਠਾ ਮੁਕੱਦਮਾ ਹੈ। ਉਸ ਵੇਲੇ ਨਾਲ ਮੌਜੂਦ ਐਕਸਾਈਜ਼ ਇੰਸਪੈਕਟਰ, ਐਕਸਾਈਜ਼ ਦੀ ਫੋਰਸ ਤੇ ਆਪਣੇ ਹੋਰ ਵੀ ਸਿਵਲ ਪੰਜਾਬ ਪੁਲਿਸ ਦੇ ਮੁਲਾਜ਼ਮ ਸੀਗੇ। ਇਹਨਾਂ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਉਸ ਕੇਸ ਦੀ। ਹੁਣ ਬਕਾਇਦਾ ਐਸਐਸਪੀ ਸਾਹਿਬ ਵੱਲੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਇਨਕੁਆਇਰੀ ਲੱਗੀ ਪਈ ਹੈ?
ਬਿਲਕੁਲ ਲੱਗੀ ਹੋਈ ਹੈ ਜੀ, ਉਸ ਕੇਸ ਦੀ ਇਨਕੁਆਇਰੀ ਹੁੰਦੀ ਪਈ ਹੈ।
ਤੇ ਉਹਦਾ ਕੀ ਸਿੱਟਾ ਨਿਕਲਿਆ ਹਜੇ ਤੱਕ ਆ ਕੋਈ?
ਉਹਦਾ ਹਲੇ ਇਨਕੁਆਇਰੀ ਚੱਲਦੀ ਪਈ ਹੈ ਜੀ, ਇਨਕੁਆਇਰੀ ਕਰਦੇ ਪਏ ਆ
ਠੀਕ ਹੈ।
ਪਰ ਤੁਹਾਨੂੰ ਗਨਮੈਨ, ਜਿਹੜੇ ਗਨਮੈਨ ਹੈਗੇ ਆ, ਉਹ ਰਮਨ ਜੀ ਦੇ ਆ, ਤੁਸੀਂ ਲੈ ਕੇ ਕਿੱਦਾਂ ਜਾਂਦੇ ਹੋ ਥਾਣੇ ਵਿੱਚ?
ਪੰਜਾਬ ਪੁਲਿਸ। ਇਹ ਕਿਸੇ ਨੇ ਸ਼ਾਇਦ ਧਿਆਨ ਨਾਲ ਦੇਖਿਆ ਨਹੀਂ ਜੀ।
ਉਹਨਾਂ ਦਾ ਇਲਜ਼ਾਮ ਲਾਇਆ ਜਿਹੜਾ।
ਰਮਨ ਜੀ ਉਸ ਵੇਲੇ ਆਪ ਗੱਡੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਦੀ ਤਬੀਅਤ ਨਹੀਂ ਠੀਕ ਸੀਗੀ ਤੇ ਉਹ ਪਿਛਲੀ ਸੀਟ ਦੇ ਉੱਤੇ ਲੇਟੇ ਹੋਏ ਸੀਗੇ।
ਜੀ।
ਸ਼ਾਇਦ ਕਿਸੇ ਦਾ ਇਹ ਧਿਆਨ ਨਹੀਂ ਗਿਆ ਵੀਡੀਓ ਦੇ ਵਿੱਚ।
ਠੀਕ ਹੈ।
ਜੀ, ਔਰ ਤੁਸੀਂ ਜਦੋਂ ਰੇਡ ਤੇ ਜਾਂਦੇ ਹੋ, ਉਹਨਾਂ ਦਾ ਇਲਜ਼ਾਮ ਆ ਕਿ ਤੁਸੀਂ ਵਿੱਚ ਕੋਈ ਐਕਸਾਈਜ਼ ਟੀਮ ਪਲੱਸ ਪੁਲਿਸ ਔਰ ਨਾਲ ਕੋਈ ਲੇਡੀ ਪੁਲਿਸ ਨਹੀਂ ਲੈ ਕੇ ਜਾਂਦੇ, ਜਿਨ੍ਹਾਂ ਨਾਲ ਗੁੰਡਾਗਰਦੀ ਕਰਦੇ ਹੋ।
ਕਿ ਤੁਸੀਂ ਧੱਕੇਸ਼ਾਹੀ ਕਰਦੇ ਐਸੀ ਮੁਹੱਲਿਆਂ ਜਾ ਕੇ।
ਐਸਸੀ ਮਹੱਲਿਆਂ ਦੇ ਵਿੱਚ ਕੋਈ ਸਾਡਾ ਮੇਨ ਟਾਰਗੇਟ ਨਹੀਂ ਹੁੰਦਾ ਸੀ ਐਸਸੀ ਦੇ ਘਰ ਹੀ ਰੇਡ ਕਰਨੀ ਹੈ। ਸਾਡੇ ਕੋਲ ਤੇ ਜਿਹਦੀ ਮੁਖਬਰ ਵੱਲੋਂ ਇਤਲਾਹ ਆਉਂਦੀ ਹੈ ਵੀ ਇਸ ਬੰਦੇ ਦੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਪਈ ਹੈ ਜਾਂ ਇਹ ਬੰਦਾ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰ ਰਿਹਾ, ਅਸੀਂ ਉਹਦੇ ਰੇਡ ਕਰੀਦੀ ਹੈ ਤੇ ਬਕਾਇਦਾ ਐਕਸਾਈਜ਼ ਇੰਸਪੈਕਟਰ, ਐਕਸਾਈਜ਼ ਮੁਲਾਜ਼ਮ ਤੇ ਲੋਕਲ ਥਾਣੇ ਤੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਡੇ ਨਾਲ ਹੁੰਦੇ ਆ। ਜੇ ਬਲੇਮ ਕਰਦੇ ਆ ਕਿ ਇਹ ਇਕੱਲੇ ਹੁੰਦੇ ਆ ਤੇ ਕੋਈ ਵੀਡੀਓ ਦਿਖਾ ਦਿਓ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਜਿਸ ਤਰ੍ਹਾਂ ਇਹਨੇ ਕਿਹਾ ਹੈ ਵੀ ਸਰੇਆਮ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਵੀ ਰਮਨ ਕੁਮਾਰ ਨੂੰ ਠੇਕੇ ਨਾ ਦਿੱਤੇ ਜਾਣ, ਤੇ ਇਸ ਬੰਦੇ ਕੋਲੋਂ ਰਿਟਨ ਦੇ ਵਿੱਚ ਲਿਆ ਜਾਵੇ ਜੀ ਇਹ ਸ਼ਰਾਬ ਦੇ ਠੇਕੇ ਉਹ ਨਹੀਂ ਲੈਣਗੇ। ਅਸੀਂ ਇਹੀ ਬਿਆਨ ਕਰਦੇ ਹਾਂ ਵੀ ਅਸੀਂ ਸ਼ਰਾਬ ਦੇ ਠੇਕੇ ਨਹੀਂ ਲੈਂਦੇ। ਇਹ ਰਿਟਨ ਦੇ ਵਿੱਚ ਕਹਿ ਦੇਵੇ ਮੈਂ ਸ਼ਰਾਬ ਦੇ ਠੇਕੇ ਲੈਂਦਾ, ਤੇ ਜਿਹੜੇ ਬਲੈਕੀਆਂ ਨੂੰ ਇਹ ਸਪੋਰਟ ਕਰਦਾ, ਜਿਨ੍ਹਾਂ ਦੇ ਸਿਰ ਤੋਂ ਇਹਦਾ ਘਰ ਚੱਲਦਾ, ਇਸ ਬੰਦੇ ਕੋਲ ਹੋਰ ਕਿਹੜਾ ਕਾਰੋਬਾਰ ਹੈ ਜਾਂ ਇਸ ਬੰਦੇ ਦੀ ਹੋਰ ਕਿਹੜੀ ਦੁਕਾਨ ਚੱਲਦੀ ਹੈ ਜਿੱਥੋਂ ਇਹਦੇ ਘਰ ਦਾ ਰਾਸ਼ਨ ਚੱਲਦਾ ਜਾਂ ਜਿੱਥੋਂ ਇਹਦੀਆਂ ਗੱਡੀਆਂ 'ਚ ਤੇਲ ਪੈਂਦਾ।
ਜੀ, ਉਹ ਤੁਹਾਡਾ ਜਿਹੜਾ ਸ਼ਰਾਬ ਦਾ ਠੇਕਾ ਹੈਗਾ ਆ, ਉਹਨਾਂ ਦੇ ਕੋਈ ਸਹਿਯੋਗੀ ਆ ਲਾਹੌਰੀਆ ਜੀ, ਉਹਨਾਂ ਦੇ ਵਿੱਚ ਉਹਨਾਂ ਦਾ ਤੁਹਾਡਾ ਠੇਕਾ ਚੱਲਦਾ, ਕੀ ਕਹਿਣਾ ਚਾਹੁੰਦੇ ਹੋ?
ਉੱਚਾ ਤੁਹਾਡਾ ਮੁਹੱਲਾ 'ਚ।
ਇਹ ਕੋਈ ਮਿਲੀ ਭੁਗਤ ਨਹੀਂ ਆਪਸ ਚ ਪਿੱਛੋਂ ਦੀ?
ਮਿਲੀ ਭੁਗਤ ਨਹੀਂ ਕਹਿ ਸਕਦੇ ਜੀ, ਸਾਡਾ ਕਾਰੋਬਾਰ ਹੈ, ਅਸੀਂ ਤੇ ਆਪਣਾ ਕਾਰੋਬਾਰ ਪ੍ਰੋਪਰ ਤਰੀਕੇ ਨਾਲ ਕਰਦੇ ਪਏ ਹਾਂ ਐਸ ਪਰ ਐਕਸਾਈਜ਼ ਲਾਅ।
ਜੀ।
ਜੋ ਸਾਡੇ ਐਕਸਾਈਜ਼ ਦੇ ਵਿੱਚ ਰਿਟਨ ਹੈ, ਅਸੀਂ ਉਸ ਹਿਸਾਬ ਨਾਲ ਆਪਣੇ ਠੇਕੇ ਖੋਲ੍ਹਦੇ ਹਾਂ ਤੇ ਆਉਣ ਵਾਲੇ ਹਰ ਸਾਲ ਦੇ ਵਿੱਚ ਠੇਕਾ ਬਦਲ ਜਾਂਦਾ।
ਜੀ।